ਤੇ ਜ਼ਿਆਦਾਤਰ ਇਲਾਕਿਆਂ 'ਚ ਸੰਘਣੀ ਧੁੰਦ ਦੀ ਚਿੱਟੀ ਚਾਦਰ ਛਾਈ ਹੋਈ ਤੇ ਕਈ ਇਲਾਕਿਆਂ 'ਚ ਵਿਜ਼ਿਬਿਲਟੀ ਹੈ ਬਿਲਕੁਲ ਹੀ ਜ਼ੀਰੋ ਦੇ ਬਰਾਬਰ ਹੈ ਤੇ ਘੱਟ ਵਿਜ਼ਿਬਿਲਟੀ ਕਰਕੇ ਆਵਾਜਾਈ ਪਰੇਸ਼ਾਨੀ ਹੋ ਰਹੀ ਹੈ ਤੇ ਇਸ ਵਿਚਾਲੇ ਹੌਲੀ ਰਫ਼ਤਾਰ ਨਾਲ ਟ੍ਰੈਫਿਕ ਚੱਲ ਰਿਹਾ ਹੈ। ਮੌਕੇ ਦੀਆਂ ਤਸਵੀਰਾਂ ਸਾਹਮਣੇ ਤੇ ਆਮ ਜੀਵਨ ਬੁਰੇ ਤਰੀਕੇ ਨਾਲ ਇਫੈਕਟ ਹੋ ਰਿਹਾ ਹੈ, ਪ੍ਰਭਾਵਿਤ ਹੋ ਰਿਹਾ ਹੈ ਤੇ ਪੂਰੇ ਹੀ ਨਾਰਥ ਇੰਡੀਆ 'ਚ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਦੱਸ ਕੇ ਕੜਾਕੇ ਦੀ ਠੰਡ ਪੈ ਰਹੀ ਹੈ, ਸੰਘਣੀ ਧੁੰਦ ਪੈ ਰਹੀ ਹੈ। ਹਾਲਾਂਕਿ ਮੌਸਮ ਡਿਪਾਰਟਮੈਂਟ ਦੇ ਵੱਲੋਂ ਆਵੀ ਅਲਰਟ ਜਾਰੀ ਕੀਤਾ ਗਿਆ ਸੀਗਾ ਕਿ ਆਉਣ ਵਾਲੇ ਦਿਨਾਂ 'ਚ ਮੀਂਹ ਵੀ ਪੈ ਸਕਦਾ ਹੈ। ਇਸ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਦੇ ਵਿਚਾਲੇ ਜੋ ਸਵੇਰ ਵੇਲੇ ਗੱਡੀਆਂ ਦੀ ਰਫ਼ਤਾਰ ਹੌਲੀ ਰੱਖੀ ਜਾਏ, ਧੀਮੀ ਰੱਖੀ ਜਾਏ ਤਾਂ ਜੋ ਕਿਸੇ ਜਾਨੀ ਨੁਕਸਾਨ ਤੋਂ ਬਚਾ ਰਹੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਲਾਈਵ ਮੋਗਾ ਤੋਂ ਜੁੜੇ ਹੋਏ ਨੇ। ਦੀਪਕ, ਅਸੀਂ ਤੁਹਾਡੇ ਪਿੱਛੇ ਦੇਖ ਪਾ ਰਹੇ ਹਾਂ ਸੰਘਣੀ ਧੁੰਦ ਹੈ, ਕਿੰਨਾ ਕੁ ਟੈਂਪਰੇਚਰ ਹੈ ਤੇ ਆ ਸੰਘਣੀ ਧੁੰਦ ਨੇ ਕਿੰਨਾ ਕੁ ਜੋ ਪ੍ਰਭਾਵ ਹੈ ਆਮ ਲੋਕਾਂ ਦੇ ਜਨਜੀਵਨ ਤੇ ਪਾਇਆ?
ਬਿਲਕੁਲ ਸਰਬਜੋਤ, ਜਿਹੜੀ ਕੜਾਕੇ ਦੀ ਠੰਡ ਪੈ ਰਹੀ ਹੈ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਆਮ ਜਨਜੀਵਨ ਜਿਹੜਾ ਅਸਤ ਵਿਅਸਤ ਹੋ ਗਿਆ, ਲੇਕਿਨ ਧੁੰਦ ਜਿਹੜੀ ਹੈ ਕੱਲ ਤੋਂ ਜਿਹੜੀ ਹੈ ਮੋਗਾ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਕਾਫੀ ਧੁੰਦ ਪੈ ਰਹੀ ਹੈ, ਜ਼ੀਰੋ ਵਿਜ਼ੀਬਿਲਟੀ ਹੈ। ਅਗਰ ਤੁਸੀਂ ਤਸਵੀਰਾਂ ਦੇਖੋਗੇ ਰੋਡ ਤੇ ਤਾਂ ਤੁਹਾਨੂੰ ਦੇਖਣਾ ਹੋਵੇਗਾ ਕਿ ਜਿਹੜੀਆਂ ਗੱਡੀਆਂ ਹੈ, ਗੱਡੀਆਂ ਆਪਣੇ ਡਿੱਪਰ ਲਗਾ ਕੇ, ਹੈਡਲਾਈਟਾਂ ਜਗਾ ਕੇ ਫਿਰ ਬਹੁਤ ਹੀ ਘੱਟ ਰਫ਼ਤਾਰ ਦੇ ਨਾਲ ਚੱਲਦੀਆਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੋ ਜਾਂਦਾ ਕਿ ਹਾਦਸੇ ਬਹੁਤ ਹੋ ਜਾਂਦੇ ਆ। ਉਸੇ ਨੂੰ ਲੈ ਕੇ ਜਿਹੜਾ ਲੋਕ ਹੈ ਜਿਹੜੇ ਆਪਣੇ ਵਾਹਨਾਂ ਤੋਂ ਬਹੁਤ ਹੀ ਸਲੋ ਸਪੀਡ ਨਾਲ ਜਾਂਦੇ ਆ। ਦੇਖ ਸਕਦੇ ਹੋ ਕਿ ਤਸਵੀਰਾਂ ਕਿਸ ਤਰ੍ਹਾਂ ਕਿ ਵਿਜ਼ੀਬਿਲਟੀ ਬਹੁਤ ਘੱਟ ਆ। ਅਸੀਂ ਇਸ ਟਾਈਮ ਮੌਜੂਦ ਆ ਮੋਗਾ ਦੇ ਬਿਜਲੀ ਘਰ ਦੇ ਕੋਲ ਔਰ ਮੈਂ ਦੂਜੇ ਪਾਸੇ ਤੁਹਾਨੂੰ ਦਿਖਾਵਾਂਗਾ ਬਿਜਲੀ ਘਰ ਹੈ, ਉਹ ਵੀ ਪੂਰੀ ਤਰ੍ਹਾਂ ਨਜ਼ਰ ਨਹੀਂ ਆ ਰਿਹਾ। ਆਮ ਤੌਰ ਤੇ ਬਿਜਲੀ ਘਰ ਦੇ ਜਿਹੜੇ ਟਾਵਰ ਹੈ, ਵੱਡੇ ਵੱਡੇ ਜਿਹੜੇ ਖੰਭੇ ਆ, ਉਹ ਨਜ਼ਰ ਆਉਂਦੇ ਹੁੰਦੇ ਆ, ਲੇਕਿਨ ਅੱਜ ਉਹ ਵੀ ਬਿਲਕੁਲ ਨੇੜਿਓਂ ਨਜ਼ਰ ਨਹੀਂ ਆ ਰਹੇ। ਔਰ ਰੋਡ ਤੇ ਅਗਰ ਗੱਲ ਕੀਤੀ ਜਾਵੇ ਤਾਂ ਸ਼ਹਿਰ ਦੇ ਵਿੱਚ ਵੀ ਵਿਜ਼ੀਬਿਲਟੀ ਬਹੁਤ ਘੱਟ ਹੈ, ਜਿਹੜਾ ਪਾਰਾ ਲਗਾਤਾਰ ਗਿਰ ਰਿਹਾ ਔਰ ਲੋਕ ਹੈ ਜਿਹੜੇ ਅੱਗ ਦਾ ਸਹਾਰਾ ਲੈ ਕੇ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਆ। ਲੇਕਿਨ ਜਿਹੜੇ ਲੋਕਾਂ ਨੇ ਜ਼ਰੂਰੀ ਕੰਮਾਂ ਤੇ ਜਾਣਾ ਹੁੰਦਾ ਉਹਨਾਂ ਵਾਸਤੇ ਕਾਫੀ ਮੁਸ਼ਕਿਲ ਹੋ ਜਾਂਦੀ ਹੈ। ਸਵੇਰ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਹੁਣ ਕ੍ਰਿਸਮਸ ਤੋਂ ਬਾਅਦ ਛੁੱਟੀਆਂ ਚੱਲ ਰਹੀਆਂ, ਲੇਕਿਨ ਜਿਹੜੇ ਲੋਕਾਂ ਨੇ ਕੰਮਕਾਰ ਤੇ ਨਿਕਲਣਾ, ਆਪਣੇ ਜ਼ਰੂਰੀ ਕੰਮਾਂ ਨੂੰ ਜਾਣਾ, ਉਹਨਾਂ ਨੇ ਜ਼ਰੂਰੀ ਜਾਣਾ ਹੁੰਦਾ ਤੇ ਉਹਨਾਂ ਨੂੰ ਸਵੇਰ ਹੀ ਨਿਕਲਣਾ ਪੈਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਬਹੁਤ ਹੀ ਘੱਟ ਰਫ਼ਤਾਰ ਦੇ ਨਾਲ ਲੋਕ ਜਾ ਰਹੇ ਆ, ਕਿਉਂਕਿ ਵਿਜ਼ੀਬਿਲਟੀ ਬਹੁਤ ਘੱਟ ਹੈ। ਕਿ ਇਹਨਾਂ ਦਿਨਾਂ ਦੇ ਵਿੱਚ ਸਰਬਜੋਤ ਬਹੁਤ ਦੇਖਣਾ ਹੁੰਦਾ ਹੈ ਕਿ ਬਹੁਤ ਧਿਆਨ ਰੱਖਣਾ ਹੁੰਦਾ ਕਿ ਜਿਵੇਂ ਇਸ ਤਰ੍ਹਾਂ ਹਾਈਵੇ ਤੇ ਕੱਟ ਆਉਂਦੇ ਆ, ਕੱਟ ਤੇ ਲੋਕ ਆਪਣੇ ਧਿਆਨ ਨਾਲ ਉੱਥੋਂ ਮੁੜਨ, ਕਿਉਂਕਿ ਪਿੱਛੇ ਅਗਰ ਗੱਡੀਆਂ ਦੇ ਪਿੱਛੇ ਰਿਫਲੈਕਟਰ ਲਾਉਣੇ ਚਾਹੀਦੇ ਆ।
ਹੂੰ
ਅਗਰ ਰਾਤ ਦੀ ਗੱਲ ਕੀਤੀ ਜਾਵੇ ਸਰਬਜੋਤ, ਰਾਤੀ ਵੀ ਇੱਕ ਐਕਸੀਡੈਂਟ ਹੋਇਆ ਮੋਗਾ ਦੇ ਕੋਟਕਪੂਰਾ ਬਾਈਪਾਸ ਤੇ ਫਲਾਈਓਵਰ ਦੇ ਉੱਪਰ ਇੱਕ ਜਿਹੜੀ ਹੈ ਰੇਤਾ ਦੀ ਭਰੀ ਟਰਾਲੀ ਜਾ ਰਹੀ ਸੀਗੀ ਤੇ ਪਿੱਛੋਂ ਟਰੱਕ ਨੇ ਜਿਹੜੀ ਹੈ ਟੱਕਰ ਮਾਰੀ। ਉਸ ਦੇ ਵਿੱਚ ਵੀ ਇੱਕ ਜਿਹੜਾ ਟਰੈਕਟਰ ਸਵਾਰ ਸੀਗਾ, ਟਰੈਕਟਰ ਚਾਲਕ ਸੀਗਾ, ਪੁਲ ਤੋਂ ਗਿਰ ਗਿਆ ਸੀਗਾ ਔਰ ਜਿਹੜਾ ਟਰੈਕਟਰ ਟਰੱਕ ਵਾਲਾ ਸੀਗਾ ਉਹ ਟਰੱਕ ਦੇ ਵਿੱਚ ਫਸ ਗਿਆ ਸੀਗਾ, ਉਹਨੂੰ ਬੜੀ ਮੁਸ਼ਕਿਲ ਨਾਲ ਕੱਢਿਆ।
ਹੂੰ
ਕੱਲ ਵੀ ਇੱਕ ਚਾਰ ਗੱਡੀਆਂ ਜਿਹੜੀਆਂ ਉਹਨਾਂ ਦੀ ਆਪਸ 'ਚ ਟੱਕਰ ਹੋ ਗਈ ਸੀ ਧੁੰਦ ਕਰਕੇ। ਇਹ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ ਇਹਨਾਂ ਦਿਨਾਂ ਦੇ ਵਿੱਚ ਕਿ ਜਦੋਂ ਧੁੰਦ ਜ਼ਿਆਦਾ ਹੋ ਜਾਂਦੀ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਆਉਣਾ ਜਾਣਾ ਬਹੁਤ ਔਖਾ ਹੋ ਜਾਂਦਾ ਔਰ ਲੋਕਾਂ ਨੂੰ ਵੀ ਪੂਰਾ ਧਿਆਨ ਰੱਖਣਾ ਪੈਂਦਾ ਕਿ ਅਗਰ ਕੋਈ ਸਾਈਕਲ ਤੇ ਜਾ ਰਿਹਾ ਤਾਂ ਉਹ ਵੀ ਰਿਫਲੈਕਟਰ ਲੱਗਾ ਹੋਵੇ ਸਾਈਕਲ ਦੇ ਪਿੱਛੇ, ਤਾਂ ਕਿ ਪਿੱਛੋਂ ਆਉਣ ਵਾਲੀਆਂ ਗੱਡੀਆਂ ਨੂੰ ਪਤਾ ਹੋਵੇ ਕਿ ਕੋਈ ਜਾ ਰਿਹਾ। ਅਗਰ ਕਿਸੇ ਨੇ ਸੈਰ ਕਰਨੀ ਹੈ, ਕਿਉਂਕਿ ਆਮ ਤੌਰ ਤੇ ਲੋਕ ਸੈਰ ਕਰਨ ਨਿਕਲ ਜਾਂਦੇ ਆ ਹਾਈਵੇ ਤੇ, ਉਹਨਾਂ ਨੂੰ ਵੀ ਧਿਆਨ ਰੱਖਣ ਦੀ ਲੋੜ ਹੈ ਔਰ ਗੱਡੀਆਂ ਨੂੰ ਵੀ ਧਿਆਨ ਰੱਖਣ ਦੀ ਲੋੜ ਹੈ। ਲਗਾਤਾਰ ਪ੍ਰਸ਼ਾਸਨ ਵੀ ਹੈ ਜਿਹੜਾ ਹਦਾਇਤਾਂ ਜਾਰੀ ਕਰ ਰਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹੈ ਵਾਹਨ ਦੀ ਸਪੀਡ ਸਲੋ ਕੀਤੀ ਜਾਵੇ, ਪੂਰਾ ਧਿਆਨ ਰੱਖਿਆ ਜਾਵੇ, ਹੈਡਲਾਈਟਾਂ ਪੂਰੀਆਂ ਜਗਾਈਆਂ ਹੋਣ, ਡਿੱਪਰ ਚਲਾਏ ਹੋਣ ਔਰ ਦੂਜੇ ਪਾਸੇ ਰਿਫਲੈਕਟਰ ਲਾਏ ਹੋਣ, ਕਿਉਂਕਿ ਕਈ ਟਰੈਕਟਰ ਟਰਾਲੀਆਂ ਵੀ ਹੁੰਦੀਆਂ, ਉਹਨਾਂ ਦੇ ਪਿੱਛੇ ਰਿਫਲੈਕਟਰ ਨਹੀਂ ਲੱਗੇ ਹੁੰਦੇ, ਜਾਂ ਕਈ ਵਾਹਨ ਐਸੇ ਹੁੰਦੇ ਆ ਓਵਰਲੋਡ ਹੁੰਦੇ ਆ, ਉਹਨਾਂ ਦੇ ਪਿੱਛੇ ਕੋਈ ਇਸ਼ਾਰਾ ਨਹੀਂ ਹੁੰਦਾ।
ਹੂੰ
ਉਹਨਾਂ ਚੀਜ਼ਾਂ ਨੂੰ ਵੀ ਲੈ ਕੇ ਕਈ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਪ੍ਰਸ਼ਾਸਨ ਵੱਲੋਂ ਕਿ ਇਹਨਾਂ ਦਿਨਾਂ ਦੇ ਵਿੱਚ ਪੂਰਾ ਧਿਆਨ ਰੱਖਿਆ ਜਾਵੇ ਤਾਂ ਕਿ ਕਿਸੇ ਜਾਨ ਮਾਲ ਦਾ ਨੁਕਸਾਨ ਨੁਕਸਾਨ ਨਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ, ਮੈਂ ਤੁਹਾਨੂੰ ਇਸ ਸਾਈਡ ਵੀ ਤਸਵੀਰਾਂ ਦਿਖਾਊਂਗਾ ਕਿ ਕੁਝ ਲੋਕ ਹੈ ਜਿਹੜੇ ਠੰਡ ਤੋਂ ਬਚਣ ਲਈ ਸਰਬਜੋਤ ਅੱਗ ਦਾ ਸਹਾਰਾ ਲੈ ਰਹੇ ਆ, ਕਿਉਂਕਿ ਸਵੇਰ ਸਵੇਰ ਜਿਹੜੀ ਹੈ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ, ਉਸ ਨੂੰ ਬਚਣ ਲਈ ਲੋਕ ਅੱਗ ਜਲਾ ਕੇ ਜਿਹੜਾ ਉਸ ਤੋਂ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ।
ਜੀ ਹੂੰ
ਔਰ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਮੋਗਾ ਦੀ ਕੱਲ ਪਹਿਲੇ ਦਿਨ ਜਿਹੜੀ ਹੈ ਇੰਨੀ ਧੁੰਦ ਪਈ ਸੀ, ਉਸ ਦੇ ਦੌਰਾਨ ਜਿਹੜਾ ਹਾਦਸਾ ਹੋਇਆ ਸੀਗਾ, ਔਰ ਅੱਜ ਦੂਜੇ ਦਿਨ ਹੈ ਜਿਹੜੀ ਧੁੰਦ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਇੱਧਰ ਦੂਸਰੇ ਪਾਸੇ ਵੀ ਤਸਵੀਰਾਂ ਦਿਖਾਊਂਗਾ ਕਿ ਲੋਕ ਹਾਈਵੇ ਵੀ ਕ੍ਰਾਸ ਕਰਦੇ ਆ, ਕਿਉਂਕਿ ਜਦੋਂ ਹਾਈਵੇ ਵੀ ਕ੍ਰਾਸ ਕਰਨਾ ਹੁੰਦਾ ਹੈ ਜਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਹੁੰਦਾ, ਉਸ ਤੋਂ ਵੀ ਧਿਆਨ ਰੱਖਣ ਵਾਲੀ ਗੱਲ ਹੈ, ਕਿਉਂਕਿ ਦੂਜੇ ਪਾਸਿਓਂ ਜਿਹੜੀਆਂ ਗੱਡੀਆਂ ਆਉਂਦੀਆਂ ਉਹਨਾਂ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਗੱਡੀ ਆ ਜਾਂਦੀ ਹੈ, ਸਪੀਡ ਨਾਲ ਆ ਜਾਂਦੀ ਹੈ ਜਾਂ ਕਿਸੇ ਨੂੰ ਡਿਵਾਈਡਰ ਨਹੀਂ ਦਿਖਦਾ, ਤਾਂ ਉਹਦੇ ਦੌਰਾਨ ਵੀ ਹਾਦਸੇ ਹੋ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਬੈਠੇ ਨੇ ਅੱਗ ਦਾ ਸਹਾਰਾ ਲੈ ਰਹੇ ਨੇ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਠੰਡ ਦਾ ਜ਼ਿਆਦਾ ਹੋਣ ਕਰਕੇ ਇੱਕ ਅੱਗ ਹੈ ਜਿਹੜਾ ਅਗਰ ਕਿਸੇ ਨੇ ਸਵੇਰ ਕੰਮ ਤੇ ਨਿਕਲਣਾ ਤਾਂ ਉਨੀ ਦੇਰ ਜਿਹੜਾ ਅੱਗ ਦਾ ਸਹਾਰਾ ਹੈ ਜਾਂ ਚਾਹ ਦੀ ਚੁਸਕੀ ਹੈ, ਉਹਨੂੰ ਲੈ ਕੇ ਹੀ ਜਿਹੜਾ ਠੰਡ ਤੋਂ ਬਚਿਆ ਜਾ ਸਕਦਾ।
ਜੀ
ਕੁਝ ਹੋਰ ਲੋਕ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਠੰਡ ਪੈ ਰਹੀ ਹੈ ਔਰ ਕਿਸ ਤਰ੍ਹਾਂ ਬਚਿਆ ਜਾ ਸਕਦਾ। ਮੈਡਮ, ਠੰਡ ਕਿੰਨੀ ਕੁ ਪੈ ਰਹੀ ਹੈ ਅੱਜ? ਧੁੰਦ ਕਾਫੀ ਜ਼ਿਆਦਾ ਹੈ ਤੇ ਕਿੰਨਾ ਕੁ ਅੱਗ ਸੇਕ ਰਹੇ ਹੋ ਤੁਸੀਂ, ਕੀ ਲੱਗ ਰਿਹਾ ਕਿ ਕਿੰਨੀ ਕੁ ਠੰਡ ਹੈ?
ठंड हैगी या बद्दू धुंध बड़ी परी है, कहीं दिखाई नहीं दे रहा मनई का। आज तो काम भी बहुत मद्दई है सबका, काम कुम है ही नहीं, आग सेकते हैं बैठ के बस।
कितने बजे घर से निकले?
पाँच बजे।
क्या काम करते हो?
चाय के काम कर।
चाय का काम करते हो। काम है आजकल?
कुछ नहीं, दूध भरा पड़ा है, कोई काम ही नहीं, ना बेले बैठे हैं, निकलते ही नहीं है, क्या करिए, टाइम पास है।
लोग निकलते नहीं है घर से?
घरे में साग सब्जी नहीं पहुंच पा रही, क्या करा जाए? घरे में आई नहीं, जब पैसे बटेंगे तब सब कुछ होगा। कहाँ से कहा है? आटा इतना महंगा कर दिया, दाला इतना महंगा कर दिया, तेला महंगा कर दिया, कोई चीज तो है ही नहीं, का खाए बच्चे।
ਜੀ
ਬਿਲਕੁਲ ਸਰਬਜੋਤ, ਤੁਸੀਂ ਦੇਖ ਸਕਦੇ ਹੋ ਕਿ ਪੰਜ ਵਜੇ ਜਿਹੜੇ ਹੈ ਘਰੋਂ ਨਿਕਲੇ ਸੀਗੇ ਔਰ ਕਿਉਂਕਿ ਚਾਹ ਦੀ ਦੁਕਾਨ ਹੈ, ਸਰਦੀਆਂ ਦੇ ਵਿੱਚ ਹੋ ਜਾਂਦਾ ਕਿ ਚਾਹ ਦੀ ਚੁਸਕੀ ਦੇ ਨਾਲ ਹੀ ਜਿਹੜਾ ਦਿਨ ਦੀ ਸ਼ੁਰੂਆਤ ਹੁੰਦੀ ਹੈ, ਔਰ ਜਿਹੜੇ ਲੋਕ ਨੇ ਜੋ ਘਰਾਂ ਚੋਂ ਨਿਕਲਦੇ ਨੇ ਤੇ ਉਹ ਵੀ ਅਗਰ ਬੱਸ ਸਟਾਪ ਤੇ ਖੜੇ ਆ ਤਾਂ ਚਾਹ ਦੀ ਚੁਸਕੀ ਲੈ ਕੇ ਗਰਮੀ ਗਰਮੀ ਆਪਣੇ ਆਪ ਨੂੰ ਫੀਲ ਕਰਦੇ ਨੇ।
ਜੀ ਦੀਪਕ ਜੀ
ਲੇਕਿਨ ਅੱਜ ਕੱਲ੍ਹ ਜਿਹੜਾ ਹਾਲਾਤ ਨੇ, ਜਿਵੇਂ ਧੁੰਦ ਪੈ ਰਹੀ ਹੈ, ਕੜਾਕੇ ਦੀ ਠੰਡ ਪੈ ਰਹੀ ਹੈ, ਉਸ ਦੇ ਦੌਰਾਨ ਜਿਹੜੀ ਹੈ ਚਾਹ ਵਾਲੀ ਦੁਕਾਨ ਤੇ ਵੀ ਜਿਸ ਤਰ੍ਹਾਂ ਲੇਡੀਜ਼ ਨੇ ਦੱਸਿਆ ਕਿ ਮੰਦਾ।
ਜੀ ਦੀਪਕ ਜੀ ਜੀ ਦੀਪਕ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ। ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਪਟਿਆਲਾ ਤੋਂ ਮੌਜੂਦ ਨੇ ਮਨੋਜ। ਮਨੋਜ, ਹਾਈਵੇ ਤੇ ਤੁਸੀਂ ਮੌਜੂਦ ਹੋ, ਪਿੱਛੇ ਸੰਘਣੀ ਧੁੰਦ ਹੈ, ਜਾਨਣਾ ਚਾਹਾਂਗੇ ਕੀ ਕੁਝ ਤਸਵੀਰਾਂ ਨੇ, ਕਿੰਨਾ ਇਫੈਕਟ ਇਸ ਧੁੰਦ ਨੇ ਆਮ ਲੋਕਾਂ ਦੇ ਜੀਵਨ ਤੇ ਪਾਇਆ? ਹਾਲਾਂਕਿ ਜੇ ਅਸੀਂ ਕਿਸਾਨਾਂ ਦੀ ਗੱਲ ਕਰੀਏ ਤੇ ਕਿਸਾਨਾਂ ਦੇ ਚਿਹਰੇ ਖਿੜੇ ਹੋਏ ਨੇ।
ਮਨੋਜ, ਤੁਸੀਂ ਮੈਨੂੰ ਸੁਣ ਪਾ ਰਹੇ ਹੋ? ਤਾਂ ਦੱਸ ਦੇ ਕਿ ਆਮ ਜੋ ਜੀਵਨ ਹੈ ਉਸਨੇ ਭਾਰੀ ਇਫੈਕਟ ਪਾਇਆ ਹੈ ਲੋਕਾਂ ਤੇ, ਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਲਾਈਵ ਮੋਗਾ ਤੋਂ ਤੇ ਪਟਿਆਲਾ ਤੋਂ। ਸੰਘਣੀ ਧੁੰਦ ਵੇਖੀ ਜਾ ਸਕਦੀ ਹੈ। ਹਾਲਾਂਕਿ ਹਾਈਵੇ ਦੀਆਂ ਤਸਵੀਰਾਂ ਨੇ, ਆਲੇ ਦੁਆਲੇ ਜੋ ਵਿਜ਼ਿਬਿਲਟੀ ਹੈ ਬਿਲਕੁਲ ਹੀ ਜ਼ੀਰੋ ਦੇ ਬਰਾਬਰ ਹੈ। ਜ਼ਿਆਦਾਤਰ ਇਲਾਕਿਆਂ 'ਚ ਸੰਘਣੀ ਧੁੰਦ ਛਾਈ ਹੋਈ ਹੈ। ਆਮ ਲੋਕਾਂ ਦਾ ਜੋ ਜੀਵਨ ਹੈ ਪ੍ਰਭਾਵਿਤ ਹੋਇਆ ਹੈ। ਇਸ ਦੇ ਚਲਦੇ ਪ੍ਰਸ਼ਾਸਨ ਨੇ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਹੈ ਕਿ ਜੋ ਸਵੇਰੇ ਟਰੈਵਲਿੰਗ ਕਰਦਾ ਹੈ, ਕੰਮਾਂ ਕਾਜਾਂ ਤੇ ਜਾਂਦਾ ਹੈ, ਉਹ ਗੱਡੀਆਂ ਦੀ ਰਫ਼ਤਾਰ ਹੌਲੀ ਰੱਖੇ। ਰਿਫਲੈਕਟਰਸ ਗੱਡੀਆਂ ਦੇ ਔਨ ਹੋਣੇ ਚਾਹੀਦੇ ਨੇ, ਇਸ ਦੇ ਵਿਚਾਲੇ Fog ਲਾਈਟਸ ਔਨ ਹੋਣੀਆਂ ਚਾਹੀਦੀਆਂ ਨੇ ਤੇ ਇਸ ਦੇ ਵਿਚਾਲੇ ਹੀ ਜੋ ਰਫ਼ਤਾਰ ਹੈ ਗੱਡੀਆਂ ਦੀ ਹੌਲੀ ਹੋਣੀ ਚਾਹੀਦੀ ਹੈ, ਕਿਉਂਕਿ ਸਵੇਰ ਵੇਲੇ ਹੀ ਅੱਜ ਘੱਟ ਵਿਜ਼ਿਬਿਲਟੀ ਹੈ ਕਈ ਹਾਦਸਿਆਂ ਦਾ ਵੀ ਕਾਰਨ ਬਣਦੀ ਹੈ। ਕੱਲ੍ਹ ਵੀ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਜਦੋਂ ਕਿ ਬਿਆਸ ਜੋ ਅੰਮ੍ਰਿਤਸਰ ਦੇ ਨਾਲ ਲੱਗਦਾ ਹੈ, ਉੱਥੇ ਹੀ ਫਲਾਈਓਵਰ ਤੇ ਇੱਕ ਤੋਂ ਬਾਅਦ ਇੱਕ ਦਰਜਨ ਭਰ ਗੱਡੀਆਂ ਟਕਰਾਈਆਂ ਸੀਗੀਆਂ। ਮੋਗਾ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਕਿ ਕਿਵੇਂ ਧੁੰਦ ਹੀ ਕਈ ਹਾਦਸਿਆਂ ਦਾ ਸ਼ਿਕਾਰ ਬਣੀ ਸੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਪਟਿਆਲਾ ਤੋਂ ਮੌਜੂਦ ਨੇ ਮਨੋਜ। ਧੁੰਦ ਦੀਆਂ ਕਹਿਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇਸ ਦੇ ਵਿਚਾਲੇ ਜਾਣਨਾ ਚਾਹਾਂਗੇ ਕਿ ਆ ਧੁੰਦ ਨੇ ਕਿੰਨਾ ਇਫੈਕਟ ਆਮ ਲੋਕਾਂ ਦੇ ਜੀਵਨ ਤੇ ਪਾਇਆ ਹੈ। ਹਾਲਾਂਕਿ ਜੇ ਅਸੀਂ ਕਿਸਾਨਾਂ ਦੀ ਗੱਲ ਕਰੀਏ ਤੇ ਕਿਸਾਨਾਂ ਦੇ ਚਿਹਰੇ ਖਿੜੇ ਹੋਏ ਨੇ।